ਐਜੂਕੇਸ਼ਨ ਦੀ ਗੱਲ ਕੀਤੀ ਹੈ ਮੇਰੇ ਮੰਤਰੀ ਸਾਹਿਬ ਨੇ, ਅਨੰਤ ਮਿੱਤਰਾ ਜੀ ਨੇ ਕੀਤੀ ਹੈ ਗੱਲ। ਆਉਣ ਵਾਲੇ ਦਿਨਾਂ ਦੇ ਵਿੱਚ ਅਮੀਰ ਜਿਹੜਾ ਜਾਂ ਜਿਹਨੂੰ ਆਪਾਂ ਵੱਡਾ ਬੰਦਾ ਕਹਿੰਦੇ ਆ, ਵੱਡਾ ਬੰਦਾ ਉਹ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਨੇ ਜਾਂ ਜਿਹਦੇ ਕੋਲੇ ਪੈਸੇ ਨੇ ਬੈਂਕ 'ਚ ਜਾਂ ਜਿਹਦੇ ਲੋਕਰ ਭਰੇ ਪਏ ਨੇ ਜਾਂ ਜਿਹਦੇ ਕੋਲੇ ਵੱਡੀਆਂ ਮਹਿੰਗੀਆਂ ਗੱਡੀਆਂ ਨੇ, ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ। ਵੱਡਾ ਬੰਦਾ ਮੰਨਿਆ ਜਾਊਗਾ ਜਿਹਦੇ ਬੱਚੇ ਪੜ੍ਹੇ ਲਿਖੇ ਨੇ, ਹਾਈਲੀ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ, ਜਿਹੜੀ ਜਿਹਦੇ ਬੱਚਿਆਂ ਕੋਲੇ ਹੋਊਗੀ, ਉਹ ਬੰਦੇ ਵੱਡੇ ਮੰਨੇ ਜਾਣਗੇ। ਕਿਉਂਕਿ ਬੈਂਕ 'ਚ ਪੈਸੇ ਪਏ ਨੇ, ਅਚਾਨਕ ਤੁਸੀਂ ਬੈਂਕ ਵਾਲੇ ਪੈਸਿਆਂ ਤੇ ਮਾਣ ਕਰੀ ਜਾਂਦੇ ਹੋ ਵੀ ਮੇਰੇ ਤਾਂ ਇੰਨੇ ਪਏ ਨੇ, ਅਚਾਨਕ ਬੈਂਕ ਜਾਓਗੇ ਵੀ ਇੰਨੇ ਕੱਢ ਦਿਓ, ਬੈਂਕ ਦਾ ਕੋਈ ਪਤਾ ਨਹੀਂ ਕਦੋਂ ਕਹਿ ਦੇ ਵੀ ਵਿਜੇ ਮਾਲੀਆ ਲੈ ਕੇ ਭੱਜ ਗਏ ਜੀ, ਉਹ ਤੁਹਾਡੇ ਹੀ ਸੀਗੇ ਜੀ, ਅਸੀਂ ਤਾਂ ਤੁਹਾਨੂੰ ਇੰਨੇ ਹੀ ਕੱਢ ਸਕਦੇ ਹਾਂ ਜੀ, ਤੁਸੀਂ ਸਾਈਨ ਕੀਤੇ ਹੋਏ ਨੇ ਜੀ। ਇਹ 'ਚ ਉਹ ਸਾਈਨ ਕਰਨ ਵੇਲੇ ਕੌਣ ਪੜ੍ਹਦਾ ਜੀ? ਐਡੇ ਮੋਟੇ ਮੋਟੇ ਉਹ ਹੁੰਦੇ ਨੇ ਜਿਹੜੇ ਆਪਾਂ ਸਾਈਨ ਕਰਾਉਂਦੇ ਵੀ ਉਹਦੇ 'ਚ ਤੁਸੀਂ ਕਿਹਾ ਹੋਇਆ ਵੀ ਜੇ ਕੋਈ ਬੈਂਕ ਕੋਲ ਪੈਸੇ ਨਾ ਹੋਏ, ਮੈਨੂੰ ਤਾਂ ਇੱਕ ਲੱਖ ਹੀ ਬਸ ਮੇਰੇ ਤਾਂ ਗਰੰਟੀ ਹੈ। ਲੋਕਰ ਜਿਹੜਾ ਜੋ ਉਹਦੇ 'ਚ ਪਏ ਨੇ, ਕੋਈ ਈਡੀ ਊਡੀ ਵਾਲੇ ਆਉਣਗੇ, ਉਹ ਲੋਕਰ ਦੀਆਂ ਚਾਬੀਆਂ ਚੱਕ ਕੇ ਉਹ ਲੋਕਰ ਉਹਨਾਂ ਨੇ ਖੁਲਵਾ ਲੈਣਾ। ਉਹ 'ਚੋਂ ਕਈਆਂ ਦੇ ਥੱਬਿਆਂ ਦੇ ਥੱਬੇ ਨਿਕਲੇ ਨੇ, ਬਾਅਦ 'ਚੋਂ ਨਹੀਂ ਪਤਾ ਲੱਗਿਆ ਕਿੱਥੇ ਕੀ ਹੋਇਆ, ਕਿਵੇਂ ਹੋਇਆ। ਪ੍ਰਾਪਰਟੀਆਂ ਤੇ ਵੀ ਇਦਾਂ ਹੀ ਹੋ ਸਕਦਾ ਕਿ ਆਮਦਨ ਤੋਂ ਵੱਧ, ਸਰੋਤਾਂ ਤੋਂ ਵੱਧ ਪ੍ਰਾਪਰਟੀਆਂ ਦਾ ਕੇਸ ਪੈ ਜਾਂਦੇ ਨੇ। ਫਿਰ ਉਹੀ ਜਿਹੜੀਆਂ ਪ੍ਰਾਪਰਟੀਆਂ, ਜਿਹੜੇ ਘਰ ਜਾਂ ਜਿਹੜੇ ਵੱਡੇ ਮਹਿਲ ਬਣਾਏ ਹੁੰਦੇ ਨੇ, ਉਹਨਾਂ 'ਚ ਕਬੂਤਰਾਂ ਦੇ ਜਾਲੇ ਲੱਗ ਜਾਂਦੇ ਨੇ। ਆਪ ਜੇਲ੍ਹ ਦੀ ਸਿਕਸ ਬਾਈ ਸਿਕਸ ਕਮਰੇ ਦੇ ਵਿੱਚ ਰਹਿਣਾ ਪੈਂਦਾ। ਸੋਚੀ ਜਾਣਾ ਫਿਰ ਵੀ ਹਾਂ ਇੱਕ ਸਾਡੇ ਕੋਲ ਆ ਵੀ ਹੁੰਦਾ ਸੀ ਪ੍ਰਾਪਰਟੀ। ਨੀਂਦ ਉੱਥੇ ਵੀ ਆਉਂਦੀ ਹੈ, ਨੀਂਦ ਨੇ ਨੀਂਦ ਇੱਕ ਦਿਨ ਨਹੀਂ ਆਊ, ਦੋ ਦਿਨ ਨਹੀਂ ਆਊ, ਨੀਂਦ ਤਾਂ ਆਊ। ਪਰ ਇੱਕੋ ਹੀ ਚੀਜ਼ ਹੈ ਜਿਹੜੀ ਚੋਰੀ ਨਹੀਂ ਹੋ ਸਕਦੀ, ਜਿਹਤੇ ਕੋਈ ਛਾਪਾ ਨਹੀਂ ਵੱਜ ਸਕਦਾ, ਜਿਹਨੂੰ ਕੋਈ ਲੈ ਕੇ ਨਹੀਂ ਜਾ ਸਕਦਾ, ਜਿਹਤੇ ਕੋਈ ਕੇਸ ਨਹੀਂ ਹੋ ਸਕਦਾ, ਉਹ ਹੈਗੀ ਐਜੂਕੇਸ਼ਨ। ਉਹ ਤੁਹਾਡੇ ਬ੍ਰੇਨ 'ਚ ਹੈ, ਜਿੱਥੇ ਮਰਜ਼ੀ ਚੱਲ ਜਾਓਗੇ ਉਹ ਨਾਲ ਜਾਊਗੀ, ਉਸ ਕਾਬਲੀਅਤ ਤੇ ਤੁਸੀਂ ਨਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਤੁਸੀਂ ਨੇਸ਼ਨ ਬਿਲਡਰ ਦੇ ਤੌਰ ਤੇ ਜਾਣੇ ਜਾਂਦੇ ਹੋ, ਟੀਚਰ ਜਿਹੜੇ ਨੇ ਕੌਮ ਦੇ ਨਿਰਮਾਤਾ ਦੇ ਤੌਰ ਤੇ ਜਾਣੇ ਜਾਂਦੇ ਹੋ, ਤਾਂ ਤੁਹਾਡੇ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰਨਾ ਸਰਕਾਰਾਂ ਦਾ ਫਰਜ਼ ਹੈ। ਜੇ ਟੀਚਰ ਦਾ ਆਪਦਾ ਹੀ ਫਿਊਚਰ ਜਿਹੜਾ ਉਹ ਹਜੇ ਡਾਵਾਂ ਡੋਲ ਹੈ ਜਾਂ ਉਹ 'ਤੇ ਕੁਐਸਚਨ ਮਾਰਕ ਲੱਗੇ ਹੋਏ ਨੇ, ਤਾਂ ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਸੁਰੱਖਿਅਤ ਕਰ ਸਕਦਾ?
ਜੇ ਹਾਕੀ ਦਾ ਕੋਈ ਪਲੇਅਰ ਫਾਰਵਰਡ ਗੋਲ ਕਰਨ ਜਾਂਦਾ ਦੂਜੀ ਟੀਮ ਵੱਲ, ਜੇ ਉਹਨੂੰ ਆਪਦੇ ਘਰ ਦੀ ਵੀ ਚਿੰਤਾ ਲੱਗੀ ਹੋਈ ਹੈ, ਤਾਂ ਫਿਰ ਉਹ ਉਹਦਾ ਕੰਸੰਟਰੇਸ਼ਨ ਜਿਹੜੀ ਹੈ, ਜੇ ਘਰ ਵੱਲ ਜਾਂ ਕੋਈ ਆਰਥਿਕਤਾ ਵੱਲ ਹੀ ਹੈ, ਤਾਂ ਉਹ ਗੋਲ ਗੋਲ ਵੱਲ ਕੰਸੰਟਰੇਟ ਨਹੀਂ ਕਰ ਸਕਦਾ। ਸੋ ਤੁਹਾਡਾ ਗੋਲ ਹੈਗਾ ਬੱਚਿਆਂ ਨੂੰ ਪੜ੍ਹਾਉਣਾ ਔਰ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ ਉਡਾਰੀਆਂ ਮਾਰਨ ਵਾਸਤੇ ਤਿਆਰ ਕਰਨਾ, ਉਹਨਾਂ ਦੇ ਖੰਭ ਤਿਆਰ ਕਰਨਾ। ਟੀਚਰ ਦਾ ਕੰਮ ਉਡਾਉਣਾ ਨਹੀਂ ਹੁੰਦਾ, ਟੀਚਰ ਦਾ ਕੰਮ ਹੁੰਦਾ ਖੰਭ ਤਿਆਰ ਕਰਨਾ। ਖੰਭ ਐਸੇ ਹੋਣ ਕਿ ਉਹ ਉਡਾਰੀਆਂ ਅਸਮਾਨਾਂ ਤੇ ਹੋਣ। ਉਹ ਟੀਚਰ ਜਿਹੜੇ ਨੇ ਬੜਾ ਮਾਣ ਮਹਿਸੂਸ ਕਰਦੇ ਨੇ ਜਦੋਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪੜ੍ਹਾਏ ਹੋਏ, ਚਾਹੇ ਇੱਕ ਕਲਾਸ 'ਚ ਇੱਕ ਸਾਲ ਹੀ ਪੜ੍ਹਾਇਆ ਹੋਵੇ, ਜਦੋਂ ਉਹਨਾਂ ਦਾ ਕੋਈ ਬੱਚਾ ਕੋਈ ਦੁਨੀਆ ਦੇ ਵਿੱਚ ਕੋਈ ਪ੍ਰਾਪਤੀ ਕਰਦਾ ਹੈ ਜਾਂ ਕੋਈ ਵੱਡੇ ਅਹੁਦੇ ਤੇ ਪਹੁੰਚਦਾ, ਤਾਂ ਉਹ ਟੀਚਰ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੇਰਾ ਪੜ੍ਹਾਇਆ ਹੋਇਆ ਬੱਚਾ ਹੈ। ਕਿਉਂਕਿ ਜਦੋਂ ਦਰਖਤ ਜਿਹੜਾ ਉਹ ਫਲ ਦੇਣ ਲੱਗ ਜਾਂਦਾ ਹੈ, ਫੁੱਲ ਦੇਣ ਲੱਗ ਜਾਂਦਾ ਜਾਂ ਛਾਂ ਦੇਣ ਲੱਗ ਜਾਂਦਾ, ਤਾਂ ਸਭ ਤੋਂ ਵੱਧ ਖੁਸ਼ੀ ਫੁੱਲ ਦੇਖਣ ਵਾਲੇ ਨੂੰ ਜਾਂ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ। ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹਨੂੰ ਸਿੰਜਿਆ ਹੁੰਦਾ ਹੈ। ਛੋਟੇ ਜਿਹੇ ਦਰਖਤ ਤੋਂ ਵੱਡਾ ਜਦੋਂ ਬਣ ਜਾਂਦਾ ਤਾਂ ਉਹ ਇਸੇ ਗੱਲ ਨੂੰ ਦੇਖ ਦੇਖ ਕੇ ਖੁਸ਼ ਹੋ ਜਾਂਦਾ ਕਿ ਮੈਂ ਮੈਂ ਇਹਨੂੰ ਸਿੰਜਿਆ ਸੀ। ਸੋ ਇਸ ਕਰਕੇ ਤੁਹਾਡੇ ਕੋਲੇ ਬਹੁਤ ਛੋਟੇ ਛੋਟੇ ਪੌਦੇ ਆਉਣਗੇ, ਛੋਟੇ ਛੋਟੇ ਬੂਟੇ ਆਉਣਗੇ, ਬੜੇ ਪਿਆਰ ਨਾਲ ਰੱਖਣੇ ਪੈਣਗੇ, ਬੜੇ ਨਾਜ਼ੁਕ, ਬੜੇ ਕੋਮਲ ਹੋਣਗੇ ਤੇ ਤੁਸੀਂ ਉਹਨਾਂ ਨੂੰ ਜਿਵੇਂ ਆਪਾਂ ਦੀਵੇ ਨੂੰ ਐ ਜਿਹੜਾ ਹੱਥਾਂ ਦੀ ਛਾਂ ਕਰਕੇ ਹਵਾ ਤੋਂ ਰੋਕ ਕੇ ਦੀਵੇ ਨੂੰ ਜਗਣ ਜੋਗਾ ਕਰਦੇ ਹਾਂ, ਉਸੇ ਤਰ੍ਹਾਂ ਤੁਹਾਡੇ ਕੋਲੇ ਨਵੇਂ ਨਵੇਂ ਦੀਵੇ ਆਉਣਗੇ ਤੇ ਤੁਸੀਂ ਉਹਨਾਂ ਨੂੰ ਆਲੇ ਦੁਆਲੇ ਦੀਆਂ ਹਵਾਵਾਂ ਤੋਂ, ਆਲੇ ਦੁਆਲੇ ਦੀਆਂ ਹਨੇਰੀਆਂ ਤੋਂ, ਝੱਖੜਾਂ ਤੋਂ ਬਚਾ ਕੇ ਉਸ ਦੀਵੇ ਨੂੰ ਜਗਣ ਜੋਗਾ ਕਰਨਾ, ਜੋਤ ਦੇਣ ਜੋਗਾ, ਦੁਨੀਆ 'ਚ ਪ੍ਰਕਾਸ਼ ਕਰਨ ਜੋਗਾ, ਚਾਨਣ ਕਰਨ ਜੋਗਾ ਕਰਨਾ। ਬੜੀ ਵੱਡੀ ਜ਼ਿੰਮੇਵਾਰੀ ਹੈ। ਕਹਿਣ ਨੂੰ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਓ, ਕੋਈ ਕੋਈ ਵੀ ਅਹੁਦਾ ਪੇ ਸਕੇਲ ਨਾਲ ਨਹੀਂ ਮਾਪਿਆ ਜਾਂਦਾ। ਤੁਸੀਂ ਕਰਦੇ ਕੀ ਹੋ, ਸੇਵਾ ਕੀ ਹੈ ਤੁਹਾਡੀ, ਉਹਦੇ ਨਾਲ ਮਾਪਿਆ ਜਾਂਦਾ।